ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜ਼ਿਲ੍ਹਾ ਬਰਨਾਲੇ ਦੇ ਵਿੱਚ ਭਾਰਤ ਸਰਕਾਰ ਦੀ ਹਦਾਇਤਾਂ ਦੇ ਤਹਿਤ ਮੌਕ ਡਰਿੱਲ ਤੇ ਬਲੈਕਆਊਟ ਦੀ ਅਸੀਂ ਪਲਾਨ ਕਰ ਰਹੇ ਨੇ। ਮੌਕ ਡਰਿੱਲ ਅੱਜ ਸੱਤ ਤਾਰੀਖ ਨੂੰ ਬਾਰਾਂ ਵਜੇ ਬੀਜੀਐਸ ਸਕੂਲ ਤੇ ਟਰਾਈਡੈਂਟ ਤੇ ਆਈਓਐਲ ਦੇ ਵਿੱਚ ਅਸੀਂ ਮੌਕ ਡਰਿੱਲ ਪਲਾਨ ਕਰ ਰਹੇ ਹਾਂ। ਮੌਕ ਡਰਿੱਲ ਦੇ ਵਿੱਚ ਮੋਸਟਲੀ ਜਿਵੇਂ ਇਵੈਕੂਏਸ਼ਨ ਦਾ ਪਲਾਨ ਹੋ ਗਿਆ, ਇੰਡਸਟਰੀਅਲ ਐਕਸੀਡੈਂਟ ਦੀ ਪਲਾਨ ਹੋ ਗਈ, ਤੇ ਉਹਦੀ ਅਸੀਂ ਡਰਿੱਲ ਪਲਾਨ ਕਰ ਰਹੇ ਨੇ। ਉਹ ਸਿਰਫ ਸਿਖਲਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਤੇ ਇਹਦੇ ਵਿੱਚ ਸਟੂਡੈਂਟਸ ਨੂੰ ਵੀ ਅਸੀਂ ਇਨਵੋਲਵ ਕਰ ਰਹੇ, ਨਾਲ ਦੀ ਨਾਲ ਸਿਵਲ ਡਿਫੈਂਸ ਵੋਲੰਟੀਅਰਸ ਵੀ ਹੋਣਗੇ ਤੇ ਸਾਡੀ ਲੋਕਲ ਗਵਰਨਮੈਂਟ ਮਹਿਕਮਾ ਤੇ ਮਿਊਨਿਸਪਲ ਕੌਂਸਲ ਤੇ ਆਪਣੀ ਫਾਇਰ ਬ੍ਰਿਗੇਡ ਤੇ ਇੰਡਸਟਰੀਜ਼ ਮਹਿਕਮੇ ਸਾਰੇ ਸ਼ਾਮਿਲ ਹੋਣਗੇ। ਤੇ ਬਲੈਕ ਆਊਟ ਦੇ ਵਿੱਚ ਆਪਾਂ ਸਿਰਫ ਬਰਨਾਲਾ ਸ਼ਹਿਰ ਦੇ ਵਿੱਚ ਰਾਤ ਅੱਠ ਵਜੇ ਨੂੰ ਆਪਾਂ ਸ਼ੁਰੂ ਕਰਨੀ। ਇਹਦੇ ਵਿੱਚ ਇੱਕ ਸਾਇਰਨ ਵੱਜੂਗਾ। ਸਾਇਰਨ ਤੋਂ ਬਾਅਦ ਸਾਰੇ ਬਰਨਾਲਾ ਸ਼ਹਿਰ ਵਾਸੀ ਨੂੰ ਮੇਰੀ ਅਪੀਲ ਹੈ, ਉਹ ਆਪਣੇ ਆਪ ਆਪਣੇ ਘਰਾਂ ਦੀ ਜਿੰਨੀ ਵੀ ਲਾਈਟਸ ਨੇ ਉਹ ਬੰਦ ਕਰਨ ਤੇ ਕੋਸ਼ਿਸ਼ ਇਹ ਕਰਨ ਕਿ ਆਪਣਾ ਘਰ ਤੋਂ ਕੋਈ ਵੀ ਰੋਸ਼ਨੀ ਬਾਹਰ ਨਾ ਹੋਵੇ। ਤੇ ਇਹ ਸਿਰਫ ਸਿਖਲਾਈ ਵਾਸਤੇ, ਇਹ ਸਿਰਫ ਟ੍ਰੇਨਿੰਗ ਹੈ ਤੇ ਆਪਣਾ ਸਾਇਰਨ ਦੀ ਪੋਜੀਸ਼ਨ ਤੇ ਸਾਇਰਨ ਦੀ ਆਪਣੀ ਚੈੱਕ, ਸਾਊਂਡ ਕੁਆਲਿਟੀ ਨੂੰ ਚੈੱਕ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਬਾਕੀ ਜ਼ਿਲ੍ਹੇ ਵੀ ਦੇਖੇ ਹੋਣਗੇ, ਫਿਰੋਜ਼ਪੁਰ ਉੱਥੇ ਵੀ ਇਹ ਹੋਏ ਹੋਏ ਨੇ ਤੇ ਕੋਈ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਅੱਠ ਵਜੇ ਤੋਂ ਲੈ ਕੇ ਅੱਠ ਦਸ, ਦਸ ਮਿੰਟ ਤੱਕ ਅਸੀਂ ਇਹ ਕਰਨਾ ਹੈ। ਦਸ ਮਿੰਟ ਤੋਂ ਬਾਅਦ ਤੁਸੀਂ ਆਪਣੀ ਰੂਟੀਨ ਐਕਟੀਵਿਟੀ ਸ਼ੁਰੂ ਕਰ ਸਕਦੇ ਹੋ। ਤੇ ਮੈਂ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ। ਇਸ ਤੋਂ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਜੀ, ਅੱਠ ਵਜੇ ਜਦੋਂ ਸਾਇਰਨ ਚੱਲਣੀ ਹੈ, ਉਸ ਤੋਂ ਬਾਅਦ ਸਾਰੇ ਨਾਗਰਿਕਾਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਿ ਆਪਣਾ ਲਾਈਟ ਬੰਦ ਕਰਨ ਤੇ ਅੱਠ ਦਸ ਵਜੇ ਦੁਬਾਰਾ ਸਾਇਰਨ ਚੱਲੂਗੀ। ਉਸ ਤੋਂ ਬਾਅਦ it means ਕਿ ਸਾਡੀ ਮੌਕ ਡਰਿੱਲ ਕੰਪਲੀਟ ਹੋ ਚੁੱਕੀ, ਮੁਕੰਮਲ ਹੋ ਚੁੱਕੀ। ਉਸ ਤੋਂ ਬਾਅਦ ਤੁਸੀਂ ਆਪਣੀ ਰੂਟੀਨ ਕਾਰਵਾਈ ਕਰ ਸਕਦੇ ਹੋ। ਤੇ ਇਹਦੇ ਨਾਲ ਨਾਲ ਆਪਣੇ ਸਿਵਲ ਡਿਫੈਂਸ ਵਾਲੰਟੀਅਰ ਸਾਡੇ ਜ਼ਿਲ੍ਹੇ ਦੇ ਵਿੱਚ ਸੱਤਰ ਚੁਹੱਤਰ ਡਿਪਲੋਇਡ ਨੇ। ਉਹਨੂੰ ਵੀ ਅਸੀਂ ਜਿਸ ਇਲਾਕੇ ਦੇ ਵਿੱਚ ਅਸੀਂ ਭੇਜਣੀ ਹੈ, ਉੱਥੇ ਵੀ ਅਸੀਂ ਵਿਜ਼ਲ ਰਾਹੀਂ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ। ਉਹ ਵਿਜ਼ਲਿੰਗ ਕਰਨਗੇ ਅੱਠ ਵਜੇ ਤਾਂ ਕਿ ਲੋਕਾਂ ਨੂੰ ਇਸ ਇਸ ਕਰਕੇ ਮੈਂ ਇਹ ਤੁਹਾਡੇ ਧਿਆਨ 'ਚ ਲੈਣਾ ਲੈਣ ਆਉਣਾ ਚਾਹਾਂਗਾ ਕਿ ਇਹਦੇ ਵਿੱਚ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਇਹ ਰੂਟੀਨ ਐਕਸਰਸਾਈਜ਼ ਹੈ, ਇਹ ਮੌਕ ਡਰਿੱਲ ਹੈ, ਇਹ ਸਿਰਫ ਸਿਖਲਾਈ ਵਾਸਤੇ ਕਿ ਲੋਕ ਤਿਆਰ ਰਹਿਣ। Thank you.